Dhan Guru Gobind Singh Ji channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸੋ ਪਿਆਰਿਓ ਬਹੁਤ ਜ਼ਰੂਰੀ ਬੇਨਤੀਆਂ ਨੇ। ਗੁਰਮੁਖ ਪਿਆਰਿਓ, ਦੋ ਹਜ਼ਾਰ ਸਤਾਈ ਦੇ ਵਿੱਚ ਇਹ ਭਵਿੱਖਬਾਣੀ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਪੰਜਾਬ ਦੇ ਵਿੱਚ ਲਗਾਤਾਰ ਪੰਜ ਹਜ਼ਾਰ ਮੌਤਾਂ ਹੋਣਗੀਆਂ। ਇਸ ਦਾ ਸੱਚ ਕੀ ਹੈ ਤੇ ਸੱਚਾਈ ਕੀ ਹੈ, ਇਹਦੇ ਬਾਰੇ ਆਪਾਂ ਕੁਝ ਕੁ ਬੇਨਤੀਆਂ ਨੂੰ ਜ਼ਰੂਰ ਸਮਝਾਂਗੇ। ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਦੇ ਸਦਕਾ ਦੋਵੇਂ ਹੱਥ ਜੋੜ ਕੇ ਸਾਧ ਸੰਗਤ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਆ ਕਰੋ। ਸਰਬੱਤ ਦੇ ਭਲੇ ਦੀ ਅਰਦਾਸ ਕਿਉਂ? ਜਿੱਥੇ ਸਰਬੱਤ ਦੇ ਭਲੇ ਦੀ ਗੱਲ ਆ ਜਾਂਦੀ ਹੈ ਪਿਆਰਿਓ, ਉੱਥੇ ਸਾਨੂੰ ਜ਼ਰੂਰ ਅਰਦਾਸ ਕਰਨੀ ਚਾਹੀਦੀ ਹੈ ਸਾਧ ਸੰਗਤ, ਕਿਉਂਕਿ ਸਰਬੱਤ ਦੇ ਭਲੇ ਦੀ ਜਦੋਂ ਗੱਲ ਆਉਂਦੀ ਹੈ ਤੇ ਪਿਆਰਿਓ ਸਰਬੱਤ ਦੇ ਵਿੱਚ ਫਿਰ ਅਸੀਂ ਵੀ ਆ ਜਾਂਦੇ ਹਾਂ। ਜਦੋਂ ਸਰਬੱਤ ਦੇ ਭਲੇ ਦੀ ਗੱਲ ਆਉਂਦੀ ਹੈ ਤੇ ਸਰਬੱਤ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਕੋਈ ਐਸਾ ਦੁਨੀਆ ਦਾ ਅਸਥਾਨ ਨਹੀਂ ਜਿੱਥੇ ਸਰਬੱਤ ਦੀ ਗੱਲ ਕੀਤੀ ਜਾਂਦੀ ਹੋਵੇ, ਕੇਵਲ ਕੱਲਾ ਗੁਰੂ ਨਾਨਕ ਦਾ ਦਰਬਾਰ ਹੈ ਸਾਧ ਸੰਗਤ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਇਹ ਗੁਰੂ ਨਾਨਕ ਦਾ ਦਰਬਾਰ ਹੈ ਗੁਰਮੁਖ ਪਿਆਰਿਓ, ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਦਰਬਾਰ ਹੈ, ਇਹ ਗੱਲ ਯਾਦ ਰੱਖਿਓ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸਾਨੂੰ ਇਨਸਾਨੀਅਤ ਸਿਖਾਉਂਦੀ ਹੈ, ਹੈਵਾਨੀਅਤ ਨਹੀਂ। ਪਾਤਸ਼ਾਹ ਨੇ ਸਾਨੂੰ ਇਨਸਾਨੀਅਤ ਦਿੱਤੀ ਹੈ। ਸਤਿਗੁਰ ਕਹਿੰਦੇ ਨੇ ਕਿ ਭਲਿਆ, ਇਹ ਗੱਲ ਯਾਦ ਰੱਖੀਂ, ਜਦੋਂ ਤੂੰ ਇਨਸਾਨੀਅਤ ਦੇ ਫਲਸਫੇ ਨੂੰ ਪੜ੍ਹੇਗਾ, ਇਨਸਾਨੀਅਤ ਨੂੰ ਪੜ੍ਹੇਗਾ, ਤੇ ਇਹ ਗੱਲ ਹਮੇਸ਼ਾ ਯਾਦ ਰੱਖੀਂ ਕਿ ਇਨਸਾਨੀਅਤ ਤੋਂ ਵੱਡੀ ਕੋਈ ਹੋਰ ਚੀਜ਼ ਨਹੀਂ ਹੈ। ਇਨਸਾਨੀਅਤ ਤੋਂ ਕੋਈ ਵੱਡੀ ਹੋਰ ਚੀਜ਼ ਹੈ ਹੀ ਨਹੀਂ। ਗੁਰਮੁਖ ਪਿਆਰਿਓ, ਜਿਹਨੇ ਇਨਸਾਨੀਅਤ ਨੂੰ ਪੜ੍ਹ ਲਿਆ, ਜਿਹਨੇ ਇਨਸਾਨੀਅਤ ਨੂੰ ਵਾਚ ਲਿਆ, ਤੇ ਯਾਦ ਰੱਖਿਓ ਪਿਆਰਿਓ, ਉਹਨੇ ਫਿਰ ਹਰ ਇੱਕ ਚੀਜ਼ ਦੁਨੀਆ ਦੀ ਸਿੱਖ ਲਈ, ਉਹਨੇ ਹਰ ਇੱਕ ਸ਼ੈ ਨੂੰ ਪੜ੍ਹਿਆ, ਉਹਨੇ ਹਰ ਇੱਕ ਸ਼ੈ ਨੂੰ ਵਿਚਾਰਿਆ। ਇਹ ਗੱਲ ਯਾਦ ਰੱਖਿਆ ਕਰੋ, ਉਹਨੇ ਹਰ ਇੱਕ ਸ਼ੈ ਨੂੰ ਵਿਚਾਰਿਆ ਹੈ, ਉਹਨੇ ਹਰ ਇੱਕ ਸ਼ੈ ਨੂੰ ਪੜ੍ਹਿਆ, ਉਹਨੇ ਹਰ ਇੱਕ ਸ਼ੈ ਨੂੰ ਵਿਚਾਰਿਆ। ਸਾਧ ਸੰਗਤ, ਇਸ ਕਰਕੇ ਮੈਂ ਤੁਹਾਡੇ ਧਿਆਨ ਵਿੱਚ ਕਰਾ ਦਿਆਂ, ਕਿਉਂਕਿ ਕੁਝ ਲੋਕਾਂ ਦੇ ਵੱਲੋਂ ਅਜੀਬੋ ਗਰੀਬ ਕੁਝ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਦੋ ਹਜ਼ਾਰ ਸਤਾਈ ਨੂੰ ਲੈ ਕੇ, ਕਿਉਂਕਿ ਉੱਨੀ ਸੌ ਚੁਰਾਸੀ ਨੂੰ ਲੋਕ ਭੁੱਲੇ ਨਹੀਂ, ਉੱਨੀ ਸੌ ਸੰਤਾਲੀ ਨੂੰ ਲੋਕ ਭੁੱਲੇ ਨਹੀਂ। ਹਰ ਇੱਕ ਗੱਲ ਜਿਹੜੀ ਹੈ ਲੋਕਾਂ ਦੇ ਧਿਆਨ ਦੇ ਵਿੱਚ ਹੈ, ਹਰ ਇੱਕ ਉਸ ਚੀਜ਼ ਨੂੰ ਲੋਕੀ ਜਾਣਦੇ ਨੇ, ਹਰ ਇੱਕ ਉਸ ਸੀਨ ਨੂੰ ਲੋਕੀ ਜਿਹੜੇ ਨੇ ਉਹ ਬਾਖੂਬੀ ਯਾਦ ਰੱਖਦੇ ਨੇ, ਹਰ ਇੱਕ ਉਸ ਵਸਤ ਤੇ ਲੋਕਾਂ ਦੀ ਜਿਹੜੀ ਹੈ ਉਹ ਤਗੜੀ ਨਿਗਾਹ ਹੈ। ਲੋਕ ਜਾਣਦੇ ਨੇ ਉਸ ਵਿਸ਼ੇ ਨੂੰ, ਕੋਈ ਨਹੀਂ ਭੁੱਲਿਆ ਹੋਇਆ, ਉਸ ਚੀਜ਼ ਤੋਂ ਹਰ ਕੋਈ ਜਾਣੂ ਹੈ। ਗੁਰਮੁਖ ਪਿਆਰਿਓ, ਇਸ ਕਰਕੇ ਮੈਂ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ ਸਾਧ ਸੰਗਤ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੰਜ ਹਜ਼ਾਰ ਲੋਕਾਂ ਦੀ ਮੌਤ ਹੋਣੀ ਹੈ। ਲੋਕਾਂ ਦੇ ਜਿਹੜੇ ਨੇ ਹੋਸ਼ ਉੱਡੇ ਪਏ ਨੇ ਵੀ ਕਿਤੇ ਮੈਂ ਮੇਰਾ ਨੰਬਰ ਉਹਨਾਂ ਪੰਜ ਹਜ਼ਾਰ 'ਚ ਨਾ ਹੋਵੇ, ਮੈਂ ਉਹ ਪੰਜ ਹਜ਼ਾਰ ਵਾਲਾ ਹੁਣ ਨਾ ਹੋਵਾਂ, ਕਿਤੇ ਮੇਰਾ ਨੰਬਰ ਨਾ ਹੋਵੇ, ਮੈਂ ਨਾ ਉੱਡ ਜਾਂ, ਮੇਰੇ ਨਾਲ ਨਾ ਹੋ ਜੇ, ਐ ਨਾ ਹੋ ਜੇ, ਉਹ ਨਾ ਹੋ ਜਾਏ। ਲੋਕ ਇਹੋ ਜਿਹੀਆਂ ਚੀਜ਼ਾਂ ਤੋਂ ਕਾਫੀ ਜ਼ਿਆਦਾ ਡਰੇ ਬੈਠੇ ਆ। ਪਿਆਰਿਓ, ਡਰਨ ਦੀ ਜ਼ਰੂਰਤ ਨਹੀਂ ਹੈ, ਡਰਨਾ ਨਹੀਂ ਹੈ, ਘਬਰਾਉਣਾ ਨਹੀਂ ਹੈ, ਕਿਸੇ ਗੱਲ ਤੋਂ ਡਰਨਾ ਨਹੀਂ। ਡਰਨਾ ਕਿਉਂ ਹੈ ਜੀ? ਬਿਲਕੁਲ ਨਹੀਂ ਡਰਨਾ, ਬਿਲਕੁਲ ਡਰਨਾ ਹੈ ਹੀ ਨਹੀਂ। ਸਾਧ ਸੰਗਤ, ਜਦੋਂ ਪਿਆਰਾ ਨਾਲ ਹੈ, ਗੁਰੂ ਨਾਲ ਹੈ, ਜਾਂ ਸਤਿਗੁਰ ਪਿਆਰਾ ਮੇਰੇ ਨਾਲ ਹੈ, ਤੇ ਉਹ ਜਦੋਂ ਨਾਲ ਹੈ ਫਿਰ ਡਰਨ ਦੀ ਲੋੜ ਹੀ ਕੋਈ ਨਹੀਂ, ਫਿਰ ਗੱਲ ਹੀ ਕੋਈ ਨਹੀਂ, ਡਰਨਾ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਵੀ ਡਰਨਾ ਕਿਸ ਵਾਸਤੇ ਹੈ, ਡਰਨਾ ਨਹੀਂ। ਸਾਧ ਸੰਗਤ, ਜੇ ਕੋਈ ਅਪਰਾਧ ਕਰਨ ਦੀ ਸੋਚ ਵੀ ਰਿਹਾ ਨਾ, ਤੇ ਯਾਦ ਰੱਖਿਓ ਵੀ ਉਹਨੂੰ ਰੱਬ ਦੇਖ ਰਿਹਾ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਹੇ ਪਾਤਸ਼ਾਹ ਜੀ, ਤੇਤੋਂ ਕਿਵੇਂ ਛੁਪਾਊਗਾ? ਜੇ ਕੋਈ ਸੱਤ ਜਿੰਦਿਆਂ ਦੇ ਅੰਦਰ ਵੜ ਕੇ ਵੀ ਅਪਰਾਧ ਕਰ ਲਵੇ ਤੇ ਯਾਦ ਰੱਖਿਓ ਉਹਦੇ ਤੋਂ ਲੁਕਾਇਆ ਨਹੀਂ ਜਾ ਸਕਦਾ, ਉਹਨੂੰ ਚਕਮਾ ਨਹੀਂ ਦਿੱਤਾ ਜਾ ਸਕਦਾ। ਉਹ ਪਰਮਾਤਮਾ ਨੂੰ ਚਕਮਾ ਦੇਣਾ ਬਹੁਤ ਮੁਸ਼ਕਲ ਹੈ, ਉਹਨੂੰ ਚਕਮਾ ਨਹੀਂ ਦਿੱਤਾ ਜਾ ਸਕਦਾ। ਗੁਰਮੁਖ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਕੋਈ ਵੀ ਹੋਵੇ, ਭਾਵੇਂ ਭਾਵੇਂ ਕੋਈ ਵੀ ਕਿਉਂ ਨਾ ਹੋਵੇ, ਯਾਦ ਰੱਖਿਓ ਵੀ ਉਹਨੂੰ ਚਕਮਾ ਨਹੀਂ ਦਿੱਤਾ ਜਾ ਸਕਦਾ। ਸਾਧ ਸੰਗਤ, ਮੈਂ ਤੇ ਤਾਂ ਕਰਕੇ ਬੇਨਤੀਆਂ ਕੀਤੀਆਂ ਨੇ ਪਿਆਰਿਓ, ਜੇਕਰ ਸਰਬੱਤ ਦੇ ਭਲੇ ਦੀ ਗੱਲ ਹਰ ਇੱਕ ਨੂੰ ਸਮਝ ਲੱਗ ਜੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਰਬੱਤ ਦੀ ਗੱਲ ਕਿਉਂ ਕਰਦੇ ਨੇ? ਸਰਬੱਤ ਦੇ ਭਲੇ ਦੀ ਅਰਦਾਸ ਕਿਉਂ ਹੋਣੀ ਚਾਹੀਦੀ ਹੈ? ਸਰਬੱਤ ਦੀ ਭਲੇ ਦੀ ਗੱਲ ਸਭ ਨੂੰ ਸਮਝ ਕਿਉਂ ਆਉਣੀ ਚਾਹੀਦੀ ਹੈ? ਇਸ ਕਰਕੇ ਕਿਉਂਕਿ ਸਰਬੱਤ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਜੇ ਕਿਸੇ ਅਸੀਂ ਤੇ ਅੱਜ ਜ਼ੁਲਮ ਢਾਵਾਂਗੇ ਤੇ ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ ਹੈ। ਸ਼ੇਰ ਨੂੰ ਸਵਾ ਸ਼ੇਰ ਵੀ ਟੱਕਰ ਸਕਦਾ ਹੈ।
ਤੇ ਜੇ ਅਸੀਂ ਅੱਜ ਕਿਸੇ ਦਾ ਮਾੜਾ ਕਰਾਂਗੇ, ਕੱਲ੍ਹ ਨੂੰ ਸਾਡੇ ਨਾਲ ਵੀ ਮਾੜਾ ਹੋ ਜੇ। ਕਿਸੇ ਦਾ ਅਸੀਂ ਚੰਗਾ ਕਰਾਂਗੇ ਤੇ ਕੱਲ੍ਹ ਨੂੰ ਸਾਡੇ ਨਾਲ ਜ਼ਰੂਰ ਕੋਈ ਚੰਗਾ ਕਰਨ ਵਾਲਾ ਆਏਗਾ। ਰੱਬ ਦਾ ਫਰਿਸ਼ਤਾ ਰੱਬ ਪਰਮਾਤਮਾ ਖੁਦ ਭੇਜੇਗਾ। ਇਹ ਗੱਲ ਯਾਦ ਰੱਖਿਓ ਜੀ ਸਾਰੇ ਜਾਣੇ। ਜੇਕਰ ਸਾਡੇ ਲੋਕਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਹੈ, ਕਹਿੰਦੇ ਡਰ ਕਿਉਂ? ਸੋ ਡਰੈ ਜੇ ਪਾਪ ਕਮਾਵਦਾ। ਪਾਤਸ਼ਾਹ ਕਹਿੰਦੇ ਨੇ ਉਹੀ ਡਰਦਾ ਜਿਹੜਾ ਪਾਪ ਕਮਾਉਂਦਾ। ਮਰਨ ਤੋਂ ਡਰ ਕਿਹਨੂੰ ਲੱਗਦਾ? ਉਹਨੂੰ ਲੱਗਦਾ ਜਿਹੜਾ ਪਾਪ ਕਮਾਉਂਦਾ। ਤੇ ਹੁਣ ਯਾਦ ਰੱਖਿਓ, ਜਿਹਦਾ ਕੋਈ ਵਹਿ ਵਾਹ ਵਾਸਤਾ ਹੀ ਨਹੀਂ ਹੈਗਾ ਤੇ ਉਹ ਕਿਉਂ ਡਰੇਗਾ? ਜਿਹਨੇ ਕਦੇ ਮਾੜੇ ਕੰਮ ਕੀਤੇ ਨੇ ਉਹ ਕਹੇਗਾ ਕੋਈ ਗੱਲ ਨਹੀਂ ਭਾਈ, ਜਿਵੇਂ ਪਰਮਾਤਮਾ ਦੀ ਮਰਜ਼ੀ। ਉਹਦੇ ਭਾਣੇ ਵਿੱਚ ਰਹਿਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਉਹਦੇ ਭਾਣੇ ਵਿੱਚ ਉਹੀ ਰਹਿੰਦੇ ਨੇ ਜੋ ਉਹਨੂੰ ਸਮਝਦੇ ਨੇ। ਮੈਂ ਇਸ ਕਰਕੇ ਕਹਿੰਦਾ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ, ਸਰਬੱਤ ਦੀ ਭਲਾ ਮੰਗਿਆ ਕਰੋ, ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ। ਜਿਹੜੇ ਲੋਕ ਬੁੱਧੀਹੀਣ ਹੋ ਚੁੱਕੇ ਆ, ਉਹਨਾਂ ਲੋਕਾਂ ਨੂੰ ਵੀ ਸਤ ਬੁੱਧੀ ਆਵੇ ਪਿਆਰਿਓ, ਉਹ ਵੀ ਥੋੜ੍ਹੇ ਜਿਹੇ ਬਣ ਸਕਣ ਵਧੀਆ। ਇਹ ਗੱਲ ਯਾਦ ਰੱਖਿਓ। ਤਾਂ ਕਰਕੇ ਬੇਨਤੀਆਂ ਕਰ ਰਿਹਾ, ਕਿਉਂਕਿ ਜਿਹੜੇ ਕਿਸੇ ਨੂੰ ਮਾਰਨ ਦੀ ਸੋਚ ਰਹੇ ਨੇ, ਕੱਲ੍ਹ ਨੂੰ ਕੋਈ ਸਾਨੂੰ ਵੀ ਮਾਰਨ ਵਾਲਾ ਜੰਮਿਆ ਹੋਏਗਾ। ਇਹ ਗੱਲ ਯਾਦ ਰੱਖਿਓ। ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਆਪਸੀ ਲੋਕਾਂ ਨੂੰ ਲੜਾਉਂਦੇ ਨੇ ਧਰਮ ਦੇ ਨਾਂ ਤੇ, ਯਾਦ ਰੱਖਿਓ ਉਹਨਾਂ ਦਾ ਫਿਰ ਕੀ ਹਾਲ ਹੁੰਦਾ ਹੈ, ਇਹ ਪਰਮਾਤਮਾ ਬਹੁਤ ਬਾਖੂਬੀ ਚੰਗੀ ਤਰ੍ਹਾਂ ਜਾਣਦਾ, ਹੋਰ ਕੋਈ ਜਾਣੇ ਨਾ ਜਾਣੇ। ਇਸ ਕਰਕੇ ਡਰੋ ਨਾ ਵੀ ਸਾਡੇ ਅਸੀਂ ਮਰ ਜਾਂਗੇ, ਐਂ ਹੋ ਜਾਊਗਾ। ਉਹਦੇ ਭਾਣੇ ਵਿੱਚ ਜੀਓ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨੋ। ਜੋ ਜੇ ਹੋਣਾ ਵੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਕਰਾਂਗੇ, ਨਾਮ ਸਿਮਰਨ ਸਾਡੇ ਕੋਲ ਹੋਏਗਾ। ਕਹਿੰਦੇ ਨੇ ਦੂਜਿਆਂ ਨੂੰ ਵੀ ਉਹ ਬਚਾ ਲੈਂਦੇ ਨੇ ਜਿਹੜੇ ਆਪ ਨਾਮ ਸਿਮਰਨ ਕਰਦੇ ਨੇ। ਤੇ ਯਾਦ ਰੱਖਿਓ ਪਿਆਰਿਓ, ਜੇ ਆਫਤ ਆਉਣ ਵਾਲੀ ਵੀ ਹੈ, ਪਹਿਲੀ ਗੱਲ ਤੇ ਡਰੋ ਨਾ, ਜੇ ਆਉਣ ਵਾਲੀ ਵੀ ਹੈ ਤੇ ਯਾਦ ਰੱਖਿਓ ਫਿਰ ਨਾਮ ਸਿਮਰਨ ਕਰੋ ਸ਼ੁਰੂ, ਤੇ ਉਹ ਵੱਡੀਆਂ ਵੱਡੀਆਂ ਆਫਤਾਂ ਗੁਰੂ ਪਾਤਸ਼ਾਹ ਟਾਲ ਦਿੰਦੇ ਨੇ। ਵੱਡੀਆਂ ਵੱਡੀਆਂ ਆਫਤਾਂ ਟਲ ਜਾਂਦੀਆਂ ਨੇ ਪਿਆਰਿਓ। ਨਾਏ ਤੇਰਾ ਨਾਏ ਲਈਐ ਨਰਕ ਨਾ ਜਾਈਐ, ਇਹ ਗੱਲ ਤੁਹਾਨੂੰ ਯਾਦ ਹੋਏਗੀ, ਪਾਤਸ਼ਾਹ ਆਪ ਬਾਣੀ ਵਿੱਚੋਂ ਕਹਿੰਦੇ ਨੇ। ਉਹਦਾ ਨਾਮ ਲਿਆ ਯਮਦੂਤ ਵੀ ਛੱਡ ਜਾਂਦੇ ਨੇ, ਨਰਕਾਂ ਤੋਂ ਵੀ ਪਾਸਾ ਵਟਿਆ ਜਾ ਸਕਦਾ ਹੈ। ਐਸੇ ਨੇ ਉਹ ਸਤਿਗੁਰੂ, ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।